ਦਾਸ ਕਰਮਜੀਤ ਸਿੰਘ ਗੋਲਡੀ, ਪਿੰਡ ਰਿਆੜ ਆ ਜੀ। ਆ ਜਿਹੜੀ ਸਟ੍ਰਾਈਕ ਕੀਤੀ ਆ, ਅੱਤਵਾਦੀਆਂ ਤੇ ਜੋ ਹਮਲਾ ਕੀਤਾ ਆ, ਇਹ ਵਧੀਆ ਫੈਸਲਾ ਹੈ ਸਰਕਾਰ ਦਾ, ਕਿਉਂਕਿ ਸਾਰੇ ਹੀ ਦੇਸ਼ ਜਿੰਨੇ ਵੀ ਆ, ਅੱਤਵਾਦ ਤੋਂ ਦੁਖੀ ਹਨ। ਬਾਕੀ ਆਮ ਲੋਕ ਜਿਹੜੇ ਆ ਇਹ ਖੁਸ਼ ਆ, ਪਾਕਿਸਤਾਨ ਦੇ ਵੀ ਆਮ ਲੋਕ ਖੁਸ਼ ਹੋਣਗੇ ਇਸ ਹਮਲੇ ਤੋਂ, ਕਿਉਂਕਿ ਅੱਤਵਾਦ ਤੋਂ ਪਾਕਿਸਤਾਨੀ ਵੀ ਦੁਖੀ ਆ। ਅਸੀਂ ਬਸ ਇਹੋ ਕਹਿਣਾ ਚਾਹੁੰਦੇ ਆ ਕਿ ਅੱਤਵਾਦ ਮੁਕਾਇਆ ਜਾਵੇ ਤੇ ਆਮ ਪਬਲਿਕ ਦਾ ਨੁਕਸਾਨ ਨਾ ਹੋਵੇ। ਜਾਂ ਫਿਰ ਵੀ ਕੋਈ ਜੰਗ ਲੱਗਦੀ ਆ ਤੇ ਸਾਡਾ ਨਗਰ ਜਿੰਨੇ ਵੀ ਆ ਬਾਰਡਰ ਏਰੀਆ ਸਾਰੇ ਸਰਕਾਰ ਦੇ ਨਾਲ, ਫੌਜ ਦੇ ਨਾਲ ਖੜੇ ਨੇ। ਸੇਵਾ ਪਾਣੀ, ਪ੍ਰਸ਼ਾਦਾ ਪਾਣੀ, ਲੰਗਰ ਪਾਣੀ, ਜੋ ਵੀ ਸਹੂਲਤ ਚਾਹੀਦੀ ਉਹ ਫੌਜ ਨੂੰ ਮਿਲੇਗੀ ਜੀ।
ਪਹਿਲਗਾਮ ਦੇ ਵਿੱਚ ਜਿਸ ਤਰੀਕੇ ਨਾਲ ਘਟਨਾ ਹੋਈ, ਨਿਹੱਥੇ ਲੋਕਾਂ ਤੇ ਗੋਲੀਆਂ ਚਲਾਈਆਂ ਗਈਆਂ ਅੱਤਵਾਦੀਆਂ ਨੇ, ਲੱਗਦਾ ਕਿ ਬਹੁਤ ਵਧੀਆ ਹੈ ਕਿ ਅੱਤਵਾਦ
ਹਾਂ ਬਿਲਕੁਲ ਜੀ, ਅੱਤਵਾਦ ਖਤਮ ਹੋਣਾ ਚਾਹੀਦਾ। ਉਹਦਾ ਦੁੱਖ ਜ਼ਿਆਦਾ ਹੈ ਜਾਂ ਪਹਿਲਗਾਮ ਦੇ ਵਿੱਚ ਜਦ ਨਜਾਇਜ਼ ਮਾਰੇ ਗਏ, ਘੁੰਮਣ ਫਿਰਨ ਗਏ ਲੋਕ ਆਪਣੇ, ਇੱਕ ਜੋੜਾ ਨਵਾਂ ਵਿਆਹ ਆ, 2 ਦਿਨ ਵਿਆਹ ਹੋਏ, ਉਹਦਾ ਦੁੱਖ ਸਾਰੇ ਬੱਚੇ ਬੱਚੇ ਨੂੰ ਉਸ ਚੀਜ਼ ਦਾ ਬੜਾ ਦੁੱਖ ਹੈ ਜੀ। ਹਰ ਇੱਕ ਨੇ ਅਰਦਾਸ ਕੀਤੀ ਆ ਕਿ ਅੱਤਵਾਦ ਖਤਮ ਹੋਣਾ ਚਾਹੀਦਾ ਜੀ।
ਮੇਰਾ ਨਾਮ ਸਰਪੰਚ ਇਕਬਾਲ ਸਿੰਘ ਹੈ ਜੀ, ਪਿੰਡ ਰਿਆੜ।
ਜੋ ਭਾਰਤ ਵੱਲੋਂ ਕੱਲ ਪਾਕਿਸਤਾਨੀ ਅੱਤਵਾਦੀ ਟਿਕਾਣਿਆਂ ਤੇ ਹਮਲਾ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਵੇਖੋ ਜੀ, ਜਿਹੜਾ ਕੱਲ੍ਹ ਰਾਤੀ AIR STRIKE ਹੋਈ 1:30 ਵਜੇ, ਤੇ ਬਹੁਤ ਵਧੀਆ ਆ ਵੀ ਇੱਕ ਤੇ ਸਿਵਲੀਅਨ ਨੂੰ ਤੰਗ ਨਹੀਂ ਕੀਤਾ ਗਿਆ ਪਾਕਿਸਤਾਨੀਆਂ ਨੂੰ, ਕਿਉਂਕਿ ਆਮ ਲੋਕਾਂ ਦਾ ਇਹਦੇ ਵਿੱਚ ਕਸੂਰ ਕੋਈ ਨਹੀਂ। ਜਿਹੜੇ ਅੱਤਵਾਦੀ ਸੀ ਉਹਨਾਂ ਦੇ ਹੀ ਟਿਕਾਣਿਆਂ ਤੇ ਹਮਲਾ ਹੋਇਆ ਆ। ਇਹ ਬਹੁਤ ਵਧੀਆ ਗੱਲ ਕੀਤੀ ਆ ਆਪਣੀ ਇੰਡੀਅਨ ਏਅਰ ਫੋਰਸ ਨੇ ਤੇ ਇੰਡੀਅਨ ਗਵਰਨਮੈਂਟ ਨੇ ਵੀ ਜਿਹੜਾ ਸਿਵਲੀਅਨ ਦੀ ਜੰਗ ਨਾ ਹੀ ਲੱਗੇ, ਕਿਉਂਕਿ ਜੇ ਜੰਗ ਲੱਗਦੀ ਹੈ ਤੇ ਸਾਰੇ ਸਿਵਲੀਅਨ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਊਗਾ, ਪਾਕਿਸਤਾਨ ਵਾਲਿਆਂ ਨੂੰ ਵੀ ਤੇ india ਵਾਲਿਆਂ ਨੂੰ ਵੀ। ਤੇ ਇਦਾਂ ਹੀ ਜੇ ਇਹ ਜਿਹੜਾ ਘੁਣ ਆ ਇਹਨੂੰ ਖਤਮ ਕਰ ਦਿੱਤਾ ਜਾਵੇ ਤੇ ਬਹੁਤ ਵਧੀਆ ਗੱਲ ਹੈ ਜੀ। ਅੱਤਵਾਦ ਜਿਹੜਾ ਇਹ ਖਤਮ ਹੋਣਾ ਚਾਹੀਦਾ। ਅੱਤਵਾਦ ਹਰ ਇੱਕ ਮੁਲਕ ਦੀ ਇੱਕ ਸਿਰ ਪੀੜ ਆ। ਹਾਂਜੀ, ਕਿਉਂਕਿ ਉਸ ਦਿਨ ਵੀ ਸਿਰਫ ਤਿੰਨ ਹੀ, ਪਹਿਲਗਾਮ ਦੇ ਵਿੱਚ ਤਿੰਨ ਹੀ ਬੰਦੇ ਸੀ ਜਿਨ੍ਹਾਂ ਨੇ ਹਮਲਾ ਕੀਤਾ ਸੀਗਾ। ਉਹਨਾਂ ਤਿੰਨਾਂ ਬੰਦਿਆਂ ਦੀ ਵਜ੍ਹਾ ਦੇ ਕਾਰਨ ਅੱਜ ਤੁਸੀਂ ਦੇਖ ਸਕਦੇ ਸਾਰੇ ਦੋਵਾਂ ਮੁਲਕਾਂ ਨੂੰ ਬਿਪਤਾ ਪਈ ਇੱਕ ਹਿਸਾਬ ਦੀ।
ਲੱਗਦਾ ਬਹੁਤ ਵਧੀਆ ਵਾ, ਇਹ ਹੋਣਾ ਚਾਹੀਦਾ ਪਾਕਿਸਤਾਨ ਨੂੰ।
ਹਾਂਜੀ, ਪਾਕਿਸਤਾਨ ਨੂੰ ਇਸ ਚੀਜ਼ ਦੀ ਸਪੋਰਟ ਕਰਨੀ ਚਾਹੀਦੀ ਹੈ। ਜਿਹੜਾ ਖੁੱਲ੍ਹੇਆਮ ਅੱਤਵਾਦ ਹੈ ਉੱਤੇ ਉਹ ਸਾਰਾ ਕੰਟਰੋਲ ਕਰਨਾ ਚਾਹੀਦਾ ਵਾ, ਕਿਉਂਕਿ ਉਹ ਸਾਡੇ ਤੋਂ 50 ਸਾਲ ਪਿੱਛੇ ਜਾ ਚੁੱਕੇ ਆ। ਉਹਨਾਂ ਦੇ ਅਸੀਂ ਹਾਲਾਤ ਵੇਖਦੇ ਆ, ਉਹਨਾਂ ਦੇ ਜਿਹੜੇ ਫਾਈਨੈਂਸ਼ੀਅਲ ਹਾਲਾਤ ਨੇ ਬਹੁਤ ਖਰਾਬ ਨੇ, ਤੇ ਉਹਨਾਂ ਨੂੰ ਚਾਹੀਦਾ ਇਹ ਅੱਤਵਾਦ ਨੂੰ ਮੁਕਾ ਦੇਣ ਤੇ ਉਹ ਵੀ ਤਰੱਕੀ ਕਰਨ ਸਾਡੇ ਵਾਂਗੂ, ਸਾਡੇ ਵਾਂਗੂ ਸੜਕਾਂ ਹੋਣ, ਸਾਡੇ ਵਾਂਗੂ ਬਿਜਲੀ ਹੋਵੇ, ਸਾਡੇ ਵਾਂਗੂ ਖੇਤੀ ਦੇ ਮੁੱਲ ਵਧੀਆ ਹੋਣ, ਹਰ ਇੱਕ ਚੀਜ਼ ਵਧੀਆ ਹੋਵੇ।
ਮੇਰਾ ਨਾਮ ਸਾਹਿਬ ਸਿੰਘ ਹੈ, ਪਿੰਡ ਮੇਰਾ ਮਾਵਾ ਹੈ। ਇਹ ਘਰ ਹੀ ਮੇਰੇ ਲਾਗੇ ਰਿਹਾਇਸ਼ ਆ, ਮੈਂ ਤਾਰ ਕੇ ਲਾਗੇ ਹੀ ਰਹਿਣਾ।
ਕੀ ਤਿਆਰੀ ਹੈ ਜੀ ਸਰਜੀਕਲ ਸਟ੍ਰਾਈਕ ਹੋਈ?
ਹਾਂ, ਇਹ ਤੇ ਚਲੋ ਮੇਨ ਚੀਜ਼ ਆ ਵੀ ਉਹਨਾਂ ਆਪਣੇ ਨਾਲ ਕੀਤੀ, ਆਪਾਂ ਉਹਨਾਂ ਨਾਲ ਕੀਤੀ। ਇਹੋ ਜਿਹੀਆਂ ਵਿੜੇ ਮਿੱਤੀਆਂ ਲੈਂਦੇ ਰਹਾਂਗੇ ਤੇ ਚੰਗੇ ਨਹੀਂ ਰਹਾਂਗੇ। ਇਹਦੇ 'ਚ ਇਹ ਆ ਕਿ ਕੋਈ ਵੀ ਗੱਲ ਹੈ, ਬੈਠ ਕੇ ਇਸ ਚੀਜ਼ ਦਾ ਹੱਲ ਕੱਢਣਾ ਚਾਹੀਦਾ, ਕਿਉਂਕਿ ਲੜਾਈ ਹੋਊਗੀ ਤੇ ਪੰਜਾਬ ਦਾ ਨੁਕਸਾਨ ਹੋਊਗਾ। ਪੰਜਾਬ ਅੱਗੇ ਹੀ ਬੜਾ ਘਾਟੇ ਦੇ ਵੱਲ ਜਾ ਰਿਹਾ ਵਾ। ਇਸ ਕਰਕੇ ਆਪਾਂ ਨੂੰ ਜਿਹੜੀ ਵੀ ਚੀਜ਼ ਦਾ ਮਸਲਾ ਹੱਲ ਆ ਕੋਈ ਵੀ ਹੈ, ਬੈਠ ਕੇ ਕੱਢਣਾ ਚਾਹੀਦਾ। ਬਾਕੀ ਖੂਨ ਖਰਾਬਾ ਕਰਨਾਗੇ ਉਹਨਾਂ 'ਚ ਤੇ ਫਿਰ ਆਪਣੇ 'ਚ ਕੀ ਫਰਕ ਰਹੂਗਾ?
ਹੁਣ ਤੁਹਾਡੀ ਕੀ ਤਿਆਰੀ ਹੈ ਜੀ?
ਤਿਆਰੀ ਇਹ ਹੈ, ਠੀਕ ਹੈ, ਅਸੀਂ ਇੱਥੇ ਆਪਣੇ ਕਾਰੋਬਾਰ ਕੰਮ ਕਰਨ ਦੇ ਆ। ਬਾਕੀ ਬੀਐਸਐਫ ਦੇ ਸਾਡੇ ਲਾਗੇ ਆ, ਉਹਨਾਂ ਦਾ ਪੂਰਾ ਸਾਥ ਦਾਂਗੇ ਜੋ ਵੀ ਦੇਣ ਯੋਗ ਹੋਊਗਾ।
ਕਿਸ ਤਰ੍ਹਾਂ ਦਾ ਮਾਹੌਲ ਹੈ ਜਿਹੜਾ ਸਰਜੀਕਲ ਸਟ੍ਰਾਈਕ ਕੀਤੀ, ਉਸ ਤੋਂ ਬਾਅਦ ਪਿੰਡ 'ਚ ਕਿਸ ਤਰ੍ਹਾਂ ਦਾ ਮਾਹੌਲ ਹੈ?
ਨਾਰਮਲ ਮਾਹੌਲ ਹੈ, ਕੋਈ ਗੱਲਬਾਤ ਨਹੀਂ ਹੈ।
ਕੀ ਮਾਹੌਲ ਹੈਗਾ ਜੀ ਇੱਥੋਂ ਦਾ?
ਮਾਹੌਲ ਬਿਲਕੁਲ ਸ਼ਾਂਤ ਆ, ਬਹੁਤ ਸੁਖੀ ਵਸ ਰਹੇ ਆ। ਗਾਂਹ ਵੀ ਕੋਈ ਪਤਾ ਨਹੀਂ, ਏਡੀ ਗੱਲ ਨਹੀਂ ਕੋਈ ਸਾਨੂੰ, ਬਹੁਤ ਸਹੀ ਹੈ ਵਸ ਰਹੇ ਆ, ਆਪਣਾ ਮਾਲ ਡੰਗਰ ਪੱਠਾ ਡੱਕਾ ਖੇਤੀਬਾੜੀ ਕਰਨ ਰਹੇ, ਕੋਈ ਸਾਨੂੰ ਕੋਈ ਏਡੀ ਪਰੇਸ਼ਾਨੀ ਨਹੀਂ ਹੈਗੀ।
ਦੇਖੀ ਕੋਈ ਜੰਗ? ਜੰਗ ਵੇਖੀ ਕੋਈ? ਸਟ੍ਰਾਈਕ ਹੋਈ ਰਾਤ ਨੂੰ
ਜੰਗਾਂ ਤੇ ਦੇਖੀਆਂ, ਜੰਗਾਂ ਦੋਨੋਂ ਦੇਖੀਆਂ ਹੈ।
ਕੀ ਹਾਲਾਤ ਹੁੰਦੇ ਜੀ ਉਸ ਟਾਈਮ?
ਉਸ ਟਾਈਮ ਤੇ ਚੁੱਪ ਕੀਤੀ ਜੰਗ ਜਿਹੜੀ ਸੀ ਉਹ 65 ਦੀ ਜਿਹੜੀ ਸੀ ਉਹ ਤੜਕੇ ਲੱਗ ਗਈ ਸੀ। ਤੇ ਜੋ ਚਾਰ ਆਪਣੀ 71 ਦੀ ਹੈ ਉਹ ਸ਼ਾਮਾਂ ਨੂੰ 5 ਵਜੇ ਲੱਗੀ ਆ, ਤੇ ਉਦੋਂ ਹੀ ਕੋਈ ਡਰ ਖਤਰਾ ਨਹੀਂ ਸੀ, ਉਦੋਂ ਕੋਈ 10 12 ਸਾਲ ਦੇ ਹੈਗੇ ਸਾਂ।
ਕਹਿੰਦੇ ਸਰਹੱਦੀ ਲੋਕਾਂ ਨੂੰ ਬੜੀ ਮਾਰ ਪੈਂਦੀ ਹੈ ਜੀ।
ਮਾਰ ਤੇ ਫਿਰ ਇਹ ਆ ਵੀ ਜਦੋਂ ਘਰ ਛੱਡ ਕੇ ਜਾਣਾ ਪਏ ਮਾਰ ਤੇ ਪੈਂਦੀ ਆ। ਘਰ ਤੇ ਇੱਕ ਦਿਨ ਨਹੀਂ ਛੱਡਿਆ ਜਾਂਦਾ, ਜਾਂ ਮਹੀਨਿਆਂ ਨਾਲ ਜਾਂ ਸਾਲਾਂ ਨਾਲ ਘਰ ਘਰ ਛੱਡਣਾ ਪੜੇ ਤਾਂ ਫਿਰ ਤਾਂ ਮਾਰ ਪੜੀ ਪੜਤੀ ਹੈ।
ਜਿਹੜਾ ਰਾਤ ਨੂੰ ਪ੍ਰਧਾਨ ਮੰਤਰੀ ਨੇ ਸਰਜੀਕਲ ਸਟ੍ਰਾਈਕ ਕੀਤੀ ਗਈ, ਜਿਹੜਾ ਬਦਲਾ ਲੈ ਕੇ, ਕਿਸ ਤਰ੍ਹਾਂ ਵੇਖਦੇ ਹੋ?
ਉਹ ਬਦਲਾ ਫਿਰ ਠੀਕ ਆ, ਜੇ ਕੋਈ ਆਪਣੇ ਕੋਲ ਗਲਤ ਕੋਈ ਠਾਉਂਦਾ ਆ ਤਾਂ ਉਹਨੂੰ ਜਵਾਬ ਤੇ ਦੇਣਾ ਹੀ ਚਾਹੀਦਾ ਵਾ, ਆਪਾਂ ਨੂੰ ਜਵਾਬ ਦੇਣਾ ਚਾਹੀਦਾ।
ਤਾਂ ਪਿੰਡ 'ਚ ਕੀ ਮਾਹੌਲ ਹੈ
ਪ੍ਰਧਾਨ ਮੰਤਰੀ ਕੋ ਇਹੋ ਹੀ ਹੈ ਵੀ ਸਾਨੂੰ ਤਾਂ ਵੈਸੇ ਪ੍ਰਧਾਨ ਮੰਤਰੀ ਨੇ ਨਾ ਉਦੋਂ ਜਾਣ ਵਾਸਤੇ ਚੰਡੀਗੜ੍ਹ ਜਾਣ ਤਾਂ ਨਾ ਦਿੱਲੀ ਜਾਣ ਤਾਂ, ਅਸੀਂ ਸਰਕਾਰ ਦੇ ਨਾਲ ਹੀ ਹੈ।
ਪੂਰਾ ਸਹਿਯੋਗ ਹੈ ਜੀ?
ਪੂਰਾ ਸੰਯੋਗ, ਰਾਤ ਰਾਤ ਦਿਨੇ ਕੋਈ ਫੌਜ ਮੰਗੇ ਜੋ ਸਾਡੇ ਕੋਲ ਸਾਥ ਪੂਰਾ ਦਾਂਗੇ, ਮਗਰ ਜਾਨ ਤੱਕ ਦਾ ਜਾਵਾਂਗੇ, ਕੋਈ ਬਾਤ ਨਹੀਂ ਐਸੀ। ਦੋਨੋਂ ਜੰਗਾਂ ਦੇਖੀਆਂ, ਉਦੋਂ ਤੇ ਹੌਲੇ ਹਾਂ, ਹੁਣ ਤੇ ਬਾਕੀ ਤਾਂ ਫਿਰ ਠੀਕ ਹੈ,
ਹੁਣ ਤਾਂ ਮਜ਼ਬੂਤੀ ਆ।
ਹੁਣ ਤੇ ਸਭ ਕੁਝ ਦੇਖ ਲਿਆ।